ਜਤ ਪਹਾਰਾ ਧੀਰਜ ਸੁਨਿਆਰ। ਜਤ ਸੱਤ ਦੀ ਭੱਠ ਤੇ ਧੀਰਜ ਨੂੰ ਸੁਨਿਆਰਾ। ਅਹਰਨ ਮਤ ਵੇਦ ਹਥਿਆਰ। ਸਮਝ ਸੂਝ ਨੂੰ ਅਹਰਨ ਤੇ ਗਿਆਨ ਨੂੰ ਹਥੌੜਾ। ਭਉ ਖਲਾ ਅਗਨ ਤਪ ਤਾਉ। ਪ੍ਰਭੂ ਭਉ ਦੀ ਧੋਕਣੀ ਤੇ ਤਪ ਸਾਧਨਾ ਦੀ ਅਗਨੀ। ਭਾਂਡਾ ਭਾਉ ਅੰਮ੍ਰਿਤ ਤਿਤ ਢਾਲ। ਪ੍ਰੇਮ ਦਾ ਭਾਂਡਾ ਲੈ ਦੇ, ਇਸ ਵਿੱਚ ਅੰਮ੍ਰਿਤ ਨਾਮ ਢਾਲੋ। ਘੜੀਐ ਸ਼ਬਦ ਸੱਚੀ ਟਕਸਾਲ। ਇੰਜ ਸੱਚੀ ਟਕਸਾਲ ਵਿੱਚ ਧਰਮੀ ਜੀਵਨ ਘੜਿਆ ਜਾਂਦਾ ਹੈ। ਜਿਨ ਕੋ ਨਦਰ ਕਰਮ ਤਿਨ ਕਾਰ। ਇਹ ਕੰਮ ਉਹਨਾਂ ਦਾ ਹੈ ਜਿਨ੍ਹਾਂ ਉੱਤੇ ਰੱਬੀ ਮਿਹਰ ਦੀ ਨਜ਼ਰ ਹੁੰਦੀ ਹੈ। ਨਾਨਕ ਨਦਰੀ ਨਦਰ ਨਿਹਾਲ। ਹੇ ਨਾਨਕ, ਜਿਸ ਉੱਤੇ ਆਪਣੀ ਮਿਹਰ ਦੀ ਨਜ਼ਰ ਕਰਦਾ ਹੈ, ਨਿਹਾਲ ਕਰ ਦਿੰਦਾ।